ਹਾਂਜੀ ਵਿਦਿਆਰਥੀਓ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਜਮਾਤ 12ਵੀਂ ਦੀ ਜਿਹੜੀ ਹੈ, ਉਹਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਸਾਹਿਤ ਦੇ ਰੂਪਾਂ ਬਾਰੇ, ਹੈ ਨਾ? ਸਾਹਿਤ ਦੇ ਰੂਪਾਂ ਬਾਰੇ ਆਪਾਂ ਨਿੱਕੀ ਕਹਾਣੀ ਬਾਰੇ ਪੜ੍ਹ ਚੁੱਕੇ ਹਾਂ। ਉਸ ਤੋਂ ਬਾਅਦ ਆਪਾਂ ਪੜ੍ਹਨਾ ਹੈ, ਹਾਂਜੀ, ਜਿਹਦਾ ਨਾਮ ਹੈ, ਹਾਂ, ਰੇਖਾ ਚਿੱਤਰ। ਰੇਖਾ ਚਿੱਤਰ, ਰੇਖਾ ਚਿੱਤਰ ਨਾ ਤੁਸੀਂ ਅਗਰ ਇਹਨੂੰ ਮੈਂ ਇੱਕ ਪੰਕਤੀ ਦੇ ਵਿੱਚ ਦੱਸਣਾ ਹੋਵੇ ਤਾਂ ਇਹ ਜੀਵਨੀ ਦਾ ਹੀ ਇੱਕ ਅੰਗ ਹੈ। ਜੀਵਨੀ ਦਾ ਹੀ ਇੱਕ ਅੰਗ ਹੈ ਰੇਖਾ ਚਿੱਤਰ। ਹਾਂ, ਉਹਦਾ ਹੀ ਇੱਕ ਅੰਗ ਸਮਝੋ ਤੁਸੀਂ ਇਸ ਚੀਜ਼ ਨੂੰ। ਬਿਲਕੁਲ ਸਹੀ ਹੈ, ਜਾਇਜ਼ ਹੈ ਗੱਲ। ਰੇਖਾ ਚਿੱਤਰ ਤੇ ਜੀਵਨੀ 'ਚ ਥੋੜਾ ਬਹੁਤਾ ਜਿਹੜਾ ਫਰਕ ਹੈ, ਉਹ ਅੱਗੇ ਆ ਜਾਊਗਾ। ਬਸ ਫਰਕ ਹੁੰਦਾ ਹੈ ਸ਼ਬਦਾਵਲੀ ਦਾ। ਮੈਂ ਤੁਹਾਨੂੰ ਦੱਸਿਆ ਨਾ ਵੀ ਸ਼ਬਦਾਂ ਦੀ ਖੇਡ ਹੁੰਦੀ ਹੈ। ਬਸ ਉਹ ਸ਼ਬਦਾਂ ਦੀ ਖੇਡ ਜਦੋਂ ਆਪਾਂ ਸਮਝ ਲੈਂਦੇ ਆ, ਆਪਣਾ ਸਿਲੈਕਸ਼ਨ ਵੀ ਹੋ ਜਾਂਦਾ। ਆਓ ਫਿਰ ਰੇਖਾ ਚਿੱਤਰ ਦੇ ਬਾਰੇ ਗੱਲ ਕਰਦੇ ਆ ਵੀ ਰੇਖਾ ਚਿੱਤਰ ਹੈ ਕੀ ਹੈ। ਇਹਨੂੰ ਹੈ ਨਾ ਕਰੈਕਟਰ ਸਕੈਚ ਜਾਂ ਸਕੈਚ ਕਿਹਾ ਜਾਂਦਾ ਹੈ ਨਾ, ਕਰੈਕਟਰ ਸਕੈਚ, ਰੇਖਾ ਚਿੱਤਰ। ਇਹ ਹੈਗੀ ਹੈ ਜੀ ਆਧੁਨਿਕ ਵਾਰਤਕ ਸਾਹਿਤ ਦੀ ਇੱਕ ਨਵੀਨ ਵਿਧਾ ਹੈ। ਧਿਆਨ ਵਿੱਚ ਰੱਖਣਾ ਸਭ ਤੋਂ ਪਹਿਲਾਂ, ਇੱਕ ਨਵੀਨ ਇਹ ਸਾਹਿਤ ਦਾ ਰੂਪ ਹੈ, ਸਾਹਿਤ ਦੀ ਇੱਕ ਵਿਧਾ ਹੈ, ਸਾਹਿਤ ਦੀ ਵਿਧਾ, ਸਾਹਿਤ ਦਾ ਰੂਪ ਹੈ, ਆਧੁਨਿਕ ਵਾਰਤਕ ਦੀ ਇੱਕ ਨਵੀਨ ਵਿਧਾ ਹੈ। ਠੀਕ ਹੈ ਬਾਈ, ਇੱਕ ਗੱਲ ਧਿਆਨ 'ਚ ਰੱਖਣੀ ਹੈ। ਅਗਰ ਅੱਜ ਵੀ ਹੇਠ ਲਿਖਿਆ ਵਿੱਚੋਂ ਨਵੀਨ ਵਿਧਾ ਕਿਹੜੀ ਹੈ, ਤਾਂ ਤੁਸੀਂ ਰੇਖਾ ਚਿੱਤਰ ਤੇ ਆਪਣਾ ਆਪਸ਼ਨ ਹੈ ਜਿਹੜਾ ਉਹ ਸਹੀ ਕਰਨਾ ਹੈ। ਲਘੂ ਆਕਾਰ ਦਾ ਵਾਰਤਕ ਰੂਪ ਹੈ। ਇੱਥੇ ਵੀ ਪ੍ਰਸ਼ਨ ਬਣ ਰਿਹਾ ਹੈ ਨਾ ਵੀ ਕੀ ਰੇਖਾ ਚਿੱਤਰ ਹੈ ਜਿਹੜਾ ਇਹ ਵੱਡੇ ਆਕਾਰ ਦੀ ਹੈ ਜਾਂ ਛੋਟੇ ਆਕਾਰ ਦੀ ਹੈ? ਸੋ ਇੱਕ ਛੋਟੇ ਆਕਾਰ ਦੀ ਹੈ, ਲਘੂ ਆਕਾਰ ਦੀ ਹੈ। ਆਰੰਭ ਵਿੱਚ ਰੇਖਾ ਚਿੱਤਰ ਲਈ ਨਿਬੰਧ ਜਾਂ ਲੇਖ ਸ਼ਬਦ ਦੀ ਵਰਤੋਂ ਕਰ ਲਈ ਜਾਂਦੀ ਸੀ। ਲਓ, ਇੱਕ ਪ੍ਰਸ਼ਨ ਹੋਰ ਬਣ ਗਿਆ। ਤਿੰਨ ਪ੍ਰਸ਼ਨ ਹੈ, ਤਿੰਨ ਲਾਈਨਾਂ, ਤਿੰਨ ਪ੍ਰਸ਼ਨ। ਆਧੁਨਿਕ ਵਾਰਤਕ ਸਾਹਿਤ ਦੀ ਇੱਕ ਨਵੀਨ ਵਿਧਾ ਹੈ। ਇੱਕ ਤਾਂ ਧਿਆਨ 'ਚ ਰੱਖਣਾ, ਪੁਰਾਤਨ ਨਹੀਂ ਗੀ, ਨਵੀਨ ਹੈ। ਲਘੂ ਆਕਾਰੀ ਹੈ, ਮਤਲਬ ਕੀ ਹੈ? ਵੱਡ ਆਕਾਰੀ ਨਹੀਂਗਾ। ਜਿਵੇਂ ਨਾਵਲ, ਨਾਟਕ ਇਹ ਵੱਡ ਆਕਾਰੀ ਹੈ, ਪਰ ਇਹ ਲਘੂ ਆਕਾਰੀ ਹੈ ਰੇਖਾ ਚਿੱਤਰ। ਆਰੰਭ ਵਿੱਚ ਰੇਖਾ ਚਿੱਤਰ ਵਾਸਤੇ ਕਿਹੜੇ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਸੀ? ਨਿਬੰਧ ਜਾਂ ਲੇਖ। ਠੀਕ ਹੈ ਬਾਈ, ਪਰ ਵਰਤਮਾਨ ਦੇ ਵਿੱਚ ਇਸ ਨੂੰ ਵਾਰਤਕ ਦੀ ਸੁਤੰਤਰ ਵੰਨਗੀ, ਸੁਤੰਤਰ ਪ੍ਰਕਾਰ ਵਜੋਂ ਸਵੀਕਾਰ ਕੀਤਾ ਗਿਆ ਹੈ। ਮਤਲਬ ਕੀ ਹੈ ਕਿ ਇਸ ਨੂੰ ਨਿਬੰਧ ਜਾਂ ਲੇਖ ਤੋਂ ਤੋੜ ਕੇ, ਨਿਬੰਧ ਜਾਂ ਲੇਖ ਤੋਂ ਅਲੱਗ ਇਸ ਦੀ ਪਹਿਚਾਣ ਬਣਾਈ ਗਈ ਹੈ। ਇਸ ਕਰਕੇ ਇਹਨੂੰ ਸੁਤੰਤਰ ਵਿਧਾ ਇੱਕ ਮੰਨ ਗਿਆ। ਇਸ ਵਿੱਚ ਕਿਸੇ ਸ਼ਖਸੀਅਤ, ਪਰਸਨੈਲਿਟੀ, ਵਸਤੂ, ਘਟਨਾ ਜਾਂ ਦ੍ਰਿਸ਼ਾਂ ਦੇ ਪਿੱਛੇ ਲੁਪਤ ਤੱਥਾਂ, ਤੱਥ ਜਿਹਨੂੰ ਹਿੰਦੀ ਚ ਕਹਿੰਦੇ ਆਪਾਂ, ਦੀ ਪੇਸ਼ਕਾਰੀ ਕੀਤੀ ਜਾਂਦੀ ਹੈ। ਠੀਕ ਹੈ ਬਾਈ, ਬੜੀਆਂ ਕੰਮ ਦੀਆਂ ਗੱਲਾਂ ਦੇ ਰੱਖੀਆਂ ਹਨਾ, ਚਾਰ ਪੰਜ ਲਾਈਨਾਂ ਲਿਖੀਆਂ ਤੇ ਵਿੱਚ ਕਿੰਨੀਆਂ ਕੰਮ ਦੀਆਂ ਗੱਲਾਂ। ਅਰਥ ਤੇ ਪਰਿਭਾਸ਼ਾ ਦੇਖ ਲਓ ਜੀ। ਆ ਰੇਖਾ ਚਿੱਤਰ ਹੈ ਜਿਹੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਜੀਵਨੀ ਦਾ ਇੱਕ ਅੰਗ ਹੈ। ਇਹ ਤੁਸੀਂ ਗੱਲ ਯਾਦ ਰੱਖਣੀ ਹੈ ਬੇਟਾ ਜੀ, ਜੀਵਨੀ ਦਾ ਇੱਕ ਅੰਗ ਹੈ। ਠੀਕ ਹੈ ਜੀ, ਹਾਂ, ਇੱਕ ਅੰਗ ਹੈ।
ਠੀਕ ਹੈ, ਗੱਲ ਕਲੀਅਰ ਹੈ ਜੀ ਆਪਣੀ ਇਹਦਾ ਤੁਸੀਂ ਹਾਂ ਇਹਦੇ ਵਿੱਚ ਹਾਂ ਅੱਗੇ ਗੱਲ ਕਰਦੇ ਹਾਂ ਆਪਾਂ ਅਰਥ ਤੇ ਪਰਿਭਾਸ਼ਾ। ਰੇਖਾ ਚਿੱਤਰ ਦਾ ਕੋਈ ਇੱਕ ਨਾਮ ਨਹੀਂ ਗਾ ਬਈ, ਕਈ ਨਾਵਾਂ ਨਾਲ ਇਹਨੂੰ ਜਾਣਿਆ ਜਾਂਦਾ, ਜਿਵੇਂ ਸ਼ਬਦ ਚਿੱਤਰ, ਸ਼ਖਸੀਅਤ ਚਿੱਤਰ, ਨਕਸ਼ ਚਿੱਤਰ। ਆ ਲਓ ਚਾਰ ਨਾਮ ਹੋ ਗਏ। ਇੱਕ ਤਾਂ ਹੋ ਗਿਆ ਰੇਖਾ ਚਿੱਤਰ, ਇੱਕ ਸ਼ਬਦ ਚਿੱਤਰ, ਇੱਕ ਸ਼ਖਸੀਅਤ ਚਿੱਤਰ, ਇੱਕ ਹੋ ਗਿਆ ਨਕਸ਼ ਚਿੱਤਰ। ਪੰਜਾਬੀ ਵਿੱਚ ਰੇਖਾ ਚਿੱਤਰ ਨੂੰ ਅੰਗਰੇਜ਼ੀ ਸ਼ਬਦ ਸਕੈਚ ਦਾ ਸਮਾਨਾਰਥੀ ਮੰਨਿਆ ਜਾਂਦਾ ਹੈ। ਮਤਲਬ ਪੰਜਾਬੀ ਸਾਹਿਤ ਦੇ ਵਿੱਚ ਰੇਖਾ ਚਿੱਤਰ ਸ਼ਬਦ ਹੈ ਜਿਹੜਾ ਉਹ ਅੰਗਰੇਜ਼ੀ ਦੇ ਸਕੈਚ ਦਾ ਅਨੁਵਾਦ ਹੈ, ਠੀਕ ਹੈ, ਜਿਸ ਦਾ ਭਾਵ ਢਾਂਚਾ, ਪਾਸਾ ਜਾਂ ਰੂਪ ਰੇਖਾ ਤੋਂ ਹੈ। ਸਕੈਚ ਦਾ ਮਤਲਬ ਹੁੰਦਾ ਹੈ ਢਾਂਚਾ, ਕਿਸੇ ਦਾ ਸਕੈਚ ਬਣਾਉਣਾ, ਹੈ ਨਾ। ਫਿਲਮਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕੋਈ ਅਪਰਾਧੀ ਹੁੰਦਾ ਜਿਹੜਾ, ਉਸ ਦਾ ਸਕੈਚ ਤਿਆਰ ਕੀਤਾ ਜਾਂਦਾ, ਢਾਂਚਾ ਤਿਆਰ ਕੀਤਾ ਜਾਂਦਾ, ਉਸ ਦਾ ਪਾਸਾ, ਉਸ ਦਾ ਰੂਪ ਰੇਖਾ ਤਿਆਰ ਕੀਤੀ ਜਾਂਦੀ ਹੈ। ਇਸ ਵਿੱਚ ਕਿਸੇ ਸ਼ਖਸੀਅਤ ਦੇ ਚਰਿੱਤਰ ਦੀ ਉਸਾਰੀ ਹੋਣ ਕਰਕੇ, ਚਰਿੱਤਰ ਦੀ ਉਸਾਰੀ ਹੋਣ ਕਰਕੇ, ਚਰਿੱਤਰ ਦੇ ਨਿਰਮਾਣ ਹੋਣ ਕਰਕੇ, ਚਰਿੱਤਰ ਬਾਰੇ ਦੱਸਿਆ ਜਾਣ ਕਰਕੇ ਇਸ ਨੂੰ ਕਰੈਕਟਰ ਸਕੈਚ ਵੀ ਨਾਮ ਦਿੱਤਾ ਜਾਂਦਾ ਹੈ। ਕਰੈਕਟਰ ਨੂੰ ਪੰਜਾਬੀ ਵਿੱਚ ਆਪਾਂ ਚਰਿੱਤਰ ਕਹਿੰਦੇ ਹਾਂ, ਮਤਲਬ ਚਰਿੱਤਰ ਦੀ ਇੰਗਲਿਸ਼ ਕਰੈਕਟਰ ਹੈ, ਇਸ ਕਰਕੇ ਇਹਨੂੰ ਕਰੈਕਟਰ ਸਕੈਚ ਵੀ ਕਿਹਾ ਜਾਂਦਾ ਹੈ। ਇਹਨੂੰ ਕੋਈ ਚਰੈਕਟਰ ਨਾ ਪੜ੍ਹੀ ਜਾਏ ਕਿਤੇ, ਚਰੈਕਟਰ ਨਹੀਂ ਗਾ, ਕਰੈਕਟਰ ਹੈ, CH ਦਾ ਕਹਿ ਬਣਦਾ ਇੱਥੇ। ਉਰਦੂ ਸਾਹਿਤ ਵਿੱਚ ਇਸ ਨੂੰ ਖਾਕਾ ਨਿਗਾਹੀ, ਠੀਕ ਹੈ, ਤੇ ਪੰਜਾਬੀ ਵਿੱਚ ਰੇਖਾ ਚਿੱਤਰ, ਠੀਕ ਹੈ, ਸਹੀ ਗੱਲ ਹੈ। ਉਰਦੂ ਦਾ ਨਾਮ ਤੁਸੀਂ ਚੇਤੇ ਰੱਖਣਾ ਹੈ, ਖਾਕਾ ਨਿਗਾਹੀ, ਮਤਲਬ ਰੇਖਾ ਚਿੱਤਰ ਖਾਕਾ ਢਾਂਚੇ ਨੂੰ ਕਿਹਾ ਜਾਂਦਾ ਹੈ ਨਾ, ਖਾਕਾ ਢਾਂਚਾ। ਹੁਣ ਰੇਖਾ ਚਿੱਤਰ ਦੇ ਵਿੱਚ ਦੋ ਕਲਾ ਹੁੰਦੀਆਂ, ਇੱਕ ਤਾਂ ਸਾਹਿਤ ਕਲਾ ਹੁੰਦੀ ਹੈ, ਇੱਕ ਚਿੱਤਰ ਕਲਾ ਹੁੰਦੀ ਹੈ। ਦੇਖੋ ਕਿਵੇਂ, ਇੱਕ ਹੁੰਦੀ ਹੈ ਸਾਹਿਤ ਕਲਾ, ਠੀਕ ਹੈ, ਇਹਦੀ ਸਾਹਿਤਕ ਰਚਨਾ, ਉਹਦੇ ਨਾਲ ਨਾਲ ਚਿੱਤਰ ਕਲਾ ਹੈ। ਮਤਲਬ ਜੋ ਰੇਖਾ ਚਿੱਤਰ ਦਾ ਰਚਨਾਕਾਰ ਹੈ, ਰੇਖਾ ਚਿੱਤਰਕਾਰ ਹੈ, ਜੋ ਇੱਕ ਰੇਖਾ ਚਿੱਤਰਕਾਰ ਕੀ ਕਰਦਾ ਹੈ, ਲੇਖਕ ਦੇ ਨਾਲ ਨਾਲ ਚਿੱਤਰਕਾਰੀ ਦਾ ਫਰਜ਼ ਵੀ ਨਿਭਾਉਂਦਾ ਹੈ। ਇਸ ਕਰਕੇ ਇਹ ਦੋਨਾਂ ਦੇ ਸੁਮੇਲ ਨਾਲ ਰੂਪ ਧਾਰਨ ਕਰਦਾ ਹੈ। ਰੇਖਾ ਚਿੱਤਰ is equal to ਸਾਹਿਤ ਪਲੱਸ ਚਿੱਤਰਕਲਾ, ਠੀਕ ਹੈ ਬਈ, ਸੂਤਰ ਧਿਆਨ ਦੇ ਵਿੱਚ ਰੱਖਣਾ। ਰੇਖਾ ਚਿੱਤਰ ਬਰਾਬਰ ਹੈ ਕਿਹਦੇ? ਸਾਹਿਤ ਤੇ ਚਿੱਤਰਕਲਾ ਦੇ। ਮਤਲਬ ਕੀ ਹੈ, ਸਾਹਿਤ ਤੇ ਚਿੱਤਰਕਲਾ ਜਦੋਂ ਦੋਨੋਂ ਸੁਮੇਲ ਹੁੰਦੇ ਆ ਤਾਂ ਰੇਖਾ ਚਿੱਤਰ ਦਾ ਨਿਰਮਾਣ ਹੁੰਦਾ ਹੈ, ਕਿਉਂਕਿ ਇੱਕ ਰੇਖਾ ਚਿੱਤਰਕਾਰ ਹੈ ਜਿਹੜਾ ਰੇਖਾ ਚਿੱਤਰ ਨੂੰ ਲਿਖਣ ਵਾਲਾ ਹੈ, ਉਹ ਲੇਖਕ ਵੀ ਹੈ, ਉਹਦੇ ਨਾਲ ਨਾਲ ਚਿੱਤਰਕਾਰੀ ਦਾ ਫਰਜ਼ ਵੀ ਨਿਭਾਉਂਦਾ ਹੈ। ਕਿਵੇਂ? ਉਹ ਚਿੱਤਰਕਾਰ ਨਹੀਂ ਜਿਹੜਾ ਹੁੰਦਾ, ਮਤਲਬ ਪੇਂਟਰ ਜਿਹਨੂੰ ਆਪਾਂ ਕਹਿੰਦੇ ਨੇ, ਉਹ ਨਹੀਂ। ਜਿਵੇਂ ਇੱਕ ਚਿੱਤਰਕਾਰ ਹੁੰਦਾ ਹੈ, ਆਪਣੇ ਮਨ ਦੀ ਅੰਤਰੀਵੀ, ਮਨ ਵਿੱਚ ਚਿੱਤਰਿਤ ਕਲਪਨਾਵਾਂ, ਦ੍ਰਿਸ਼ਾਂ, ਵਿਚਾਰਾਂ, ਬਿੰਬਾਂ, ਪ੍ਰਤੀਕਾਂ ਨੂੰ ਬੁਰਸ਼ ਦੀਆਂ ਛੂਹਾਂ ਤੇ ਹੋਰ ਜੁਗਤਾਂ ਦੇ ਸਹਾਰੇ ਭਾਵਪੂਰਤ ਆਕਾਰ ਦਿੰਦਾ ਹੈ। ਅੱਛਾ, ਬੁਰਸ਼ ਕਿਹੜੇ ਚਿੱਤਰਕਾਰ ਕੋਲੇ ਹੁੰਦਾ? ਜਿਹੜਾ ਪੇਂਟਰ ਹੁੰਦਾ ਹੈ ਨਾ, ਪੇਂਟਰ, PAINTER ਸ਼ਾਇਦ, ਪੇਂਟਰ।
ਆਪਾਂ ਕੀ, ਅੰਗਰੇਜ਼ੀ ਇੰਨੀ ਵੀ ਨਹੀਂ ਆਉਂਦੀ ਮੈਨੂੰ। ਹਾਂ, ਬੁਰਸ਼ ਦੀ ਸਹਾਇਤਾ ਨਾਲ ਜਿਵੇਂ ਚਿੱਤਰਕਾਰ ਇੱਕ ਮਤਲਬ ਦ੍ਰਿਸ਼ ਬਣਾਉਂਦਾ ਹੈ, ਉਵੇਂ ਹੀ ਉਸੇ ਤਰ੍ਹਾਂ ਇੱਕ ਰੇਖਾ ਚਿੱਤਰਕਾਰ। ਹੁਣ ਚਿੱਤਰਕਾਰ ਤੇ ਰੇਖਾ ਚਿੱਤਰਕਾਰ ਦਾ ਫਰਕ ਕਰ ਲਿਓ ਬਾਈ। ਚਿੱਤਰਕਾਰ ਤਾਂ ਪੇਂਟਰ ਹੈ, ਪਰ ਰੇਖਾ ਚਿੱਤਰਕਾਰ ਉਹ ਹੈ ਜੋ ਸਾਹਿਤਕ ਰਚਨਾ ਕਰਦਾ ਹੈ। ਰੇਖਾ ਚਿੱਤਰਕਾਰ ਉਹ ਹੈ ਜੋ ਸਾਹਿਤਕ ਰਚਨਾ ਕਰਦਾ ਹੈ, ਚਿੱਤਰਕਲਾ ਦੇ ਸੁਮੇਲ ਨਾਲ ਰੇਖਾ ਚਿੱਤਰ ਦਾ ਨਿਰਮਾਣ ਕਰਦਾ ਹੈ ਆਪਣੀ ਕਲਮ ਦੁਆਰਾ। ਇੱਥੇ ਬੁਰਸ਼ ਦੁਆਰਾ, ਪੇਂਟਰ ਦਾ ਸਾਧਨ ਕੀ ਹੈ? ਬੁਰਸ਼ ਹੈ। ਤੇ ਰੇਖਾ ਚਿੱਤਰਕਾਰ ਦਾ ਆਪਣੀ ਕਲਮ ਦੁਆਰਾ ਮਾਨਸਿਕਤਾ ਵਿੱਚ ਖਿੰਡੀਆਂ ਯਾਦਾਂ, ਪ੍ਰਭਾਵਾਂ ਤੇ ਮੁਲਾਕਾਤਾਂ ਰਾਹੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਚਿੱਤਰ ਸ਼ਬਦਾਂ ਨਾਲ ਉਲੀਕਦਾ ਹੈ, ਬਣਾਉਂਦਾ ਹੈ। ਉਹ ਸ਼ਬਦਾਂ ਰਾਹੀਂ ਅਜਿਹੀ ਪੇਸ਼ਕਾਰੀ ਕਰਦਾ ਹੈ ਕਿ ਪੇਸ਼ ਕੀਤਾ ਜਾ ਰਿਹਾ ਵਿਅਕਤੀ ਸਧਾਰਨ ਨਾ ਰਹਿ ਕੇ ਵਿਸ਼ੇਸ਼ ਵਿਅਕਤੀਤਵ, ਇੰਡੀਵਿਜੂਅਲ ਪਰਸਨੈਲਿਟੀ ਦਾ ਧਾਰਨੀ ਬਣ ਜਾਂਦਾ ਹੈ। ਆ ਲਓ, ਇਹ ਗੱਲਾਂ ਧਿਆਨ 'ਚ ਰੱਖਣੀਆਂ ਤੁਸੀਂ, ਬਹੁਤ ਹੀ ਇੰਪੋਰਟੈਂਟ ਹੈ। ਡਾਕਟਰ ਹਰਭਜਨ ਸਿੰਘ ਪ੍ਰਸਿੱਧ ਪੰਜਾਬੀ ਕਵੀ ਹੈ ਬਈ। ਉਹ ਕੀ ਕਹਿੰਦਾ ਰੇਖਾ ਚਿੱਤਰ ਬਾਰੇ ਪਰਿਭਾਸ਼ਾ ਦੇ ਰਿਹਾ। ਕਹਿੰਦਾ, ਰੇਖਾ ਚਿੱਤਰ ਛੋਟੀ ਕਹਾਣੀ ਤੋਂ ਵੀ ਉਚੇਚੀ ਸਮਰੱਥਾ ਵਾਲਾ ਸਾਹਿਤ ਰੂਪ ਹੈ। ਧਿਆਨ ਵਿੱਚ ਰੱਖਣਾ ਸਭ ਤੋਂ ਪਹਿਲਾਂ ਤਾਂ ਰੇਖਾ ਚਿੱਤਰ ਦੀ ਤੁਲਨਾ, ਉਪਮਾ ਛੋਟੀ ਕਹਾਣੀ ਦੇ ਨਾਲ, ਨਿੱਕੀ ਕਹਾਣੀ, ਛੋਟੀ ਮਤਲਬ ਨਿੱਕੀ ਕਹਾਣੀ, ਜਿਹੜਾ ਆਪਾਂ ਪਿਛਲਾ ਚੈਪਟਰ ਨਿੱਕੀ ਕਹਾਣੀ ਸੀ, ਉਸ ਤੋਂ ਵੀ ਉਚੇਚੀ ਮਤਲਬ ਉੱਚੀ ਸਮਰੱਥਾ ਵਾਲਾ ਹੈ। ਇਸ ਦੀ ਐਬਿਲਿਟੀ ਉਸ ਨਾਲੋਂ ਵੀ ਉੱਚੀ ਹੈ। ਇਸ ਵਿੱਚ ਇੰਨੀ ਲਚਕ ਹੈ, ਇੰਨਾ ਲਚਕੀਲਾ ਹੈ ਕਿ ਕਹਾਣੀ, ਨਿਬੰਧ, ਗੱਲਬਾਤ, ਸੰਸਮਰਨ, ਸੰਸਮਰਨ ਹੁੰਦਾ ਯਾਦਾਂ, ਕਿਸੇ ਨਾਲ ਕੋਈ ਗੱਲਬਾਤ ਹੋਈ, ਉਹ ਯਾਦਾਂ ਰੂਪ ਵਿੱਚ ਸਾਨੂੰ ਯਾਦ ਹੈ। ਆਲੋਚਨਾ ਮਤਲਬ ਕਿਸੇ ਦੀ ਉਸਤਤ, ਨਿੰਦਿਆ, ਦੋਨੋਂ ਸਭਨਾਂ ਦੇ ਤੱਤ ਆਪਣੇ ਵਿੱਚ ਰਚਾ ਸਕਦਾ ਹੈ। ਇਸੇ ਕਰਕੇ ਹੀ ਤਾਂ ਰੇਖਾ ਚਿੱਤਰ ਨੂੰ ਡਾਕਟਰ ਹਰਭਜਨ ਸਿੰਘ ਨੇ ਨਿੱਕੀ ਕਹਾਣੀ ਤੋਂ ਵੀ ਉੱਚੀ ਸਮਰੱਥਾ ਵਾਲਾ ਦੱਸਿਆ ਹੈ। ਇਹ ਗੱਲ ਸੀ ਕੀਤੀ ਆਪਾਂ ਡਾਕਟਰ ਹਰਭਜਨ ਸਿੰਘ ਦੀ। ਹੁਣ ਆਪਾਂ ਗੱਲ ਕਰਦੇ ਹਾਂ ਡਾਕਟਰ HL Sharma. ਉਹ ਕਹਿੰਦਾ, ਰੇਖਾ ਚਿੱਤਰ ਇੱਕ ਵਿਅਕਤੀ, ਸਥਾਨ, ਘਟਨਾ, ਦ੍ਰਿਸ਼ ਦਾ ਅਜਿਹਾ ਵਸਤੂ ਵਰਣਨ ਕਰਦਾ ਹੈ ਜਿਸ ਨਾਲ ਇਸ ਦੀਆਂ ਬਾਹਰੀ ਵਿਸ਼ੇਸ਼ਤਾਵਾਂ ਦਾ ਸਮਾਵੇਸ਼ ਹੋ ਜਾਂਦਾ ਹੈ, ਠੀਕ ਹੈ, ਅਤੇ ਜਿਸ ਵਿੱਚ ਘੱਟ ਤੋਂ ਘੱਟ ਸ਼ਬਦਾਂ ਨਾਲ ਸੰਜੀਵ ਤੇ ਸਰਲ ਅਭਿਵਿਅਕਤੀ ਕਰਨ ਦੀ ਲੋੜ ਹੁੰਦੀ ਹੈ। ਇਹ HL Sharma ਦੀ ਪਰਿਭਾਸ਼ਾ। ਹੁਣ ਆ ਗਈ ਜੀ ਪੰਜਾਬੀ ਸਾਹਿਤ ਕੋਸ਼ ਦੇ ਵਿੱਚ ਕੀ ਪਰਿਭਾਸ਼ਾ ਦਿੱਤੀ ਹੋਈ ਹੈ। ਰੇਖਾ ਚਿੱਤਰ ਨੂੰ ਚਰਿੱਤਰ ਚਿੱਤਰਣ ਕਹਿਣਾ ਵਧੇਰੇ ਤਾਰਕਿਕ ਲੱਗਦਾ ਹੈ। ਇਹ ਪੰਜਾਬੀ ਸਾਹਿਤ ਕੋਸ਼ ਦੇ ਵਿੱਚ ਲਿਖਿਆ ਵੀ ਰੇਖਾ ਚਿੱਤਰ ਨੂੰ ਚਰਿੱਤਰ ਚਿੱਤਰਣ ਕਹਿਣਾ ਜ਼ਿਆਦਾ ਤਾਰਕਿਕ ਹੈ, ਮਤਲਬ ਜ਼ਿਆਦਾ ਤਰਕਪੂਰਨ ਹੈ। ਮਤਲਬ ਕਿ ਰੇਖਾ ਚਿੱਤਰ ਨੂੰ ਚਰਿੱਤਰ ਚਿੱਤਰਣ ਕਿਸ ਨੇ ਕਿਹਾ ਹੈ? ਇਹ ਪੰਜਾਬੀ ਸਾਹਿਤ ਕੋਸ਼ ਦੇ ਵਿੱਚ ਲਿਖਿਆ ਹੋਇਆ।
ਅੰਗਰੇਜ਼ੀ ਸ਼ਬਦ ਸਕੈਚ ਦਾ ਪਰਿਆਇ ਹੈ। ਜਿਵੇਂ ਇੱਕ ਚਿੱਤਰਕਾਰ ਗਿਣੀਆਂ ਮਿੱਥੀਆਂ ਰੇਖਾਵਾਂ ਖਿੱਚ ਕੇ ਰੰਗਾਂ ਦੀ ਸਹਾਇਤਾ ਨਾਲ ਕਿਸੇ ਸ਼ਖਸੀਅਤ ਨੂੰ ਉਘਾੜਦਾ ਹੈ, ਉਵੇਂ ਹੀ ਰੇਖਾਕਾਰ ਘੱਟ ਤੋਂ ਘੱਟ ਸ਼ਬਦਾਂ ਰਾਹੀਂ ਕਲਮ ਦੀ ਛੂਹ ਨਾਲ ਕਿਸੇ ਵਿਅਕਤੀ ਦੀ ਸ਼ਖਸੀਅਤ ਦਾ ਇੱਕ ਨਿਸ਼ਚਿਤ ਦ੍ਰਿਸ਼ਟੀਕੋਣ ਤੋਂ ਖਾਕਾ ਖਿੱਚ ਦਿੰਦਾ ਹੈ, ਉਸ ਦਾ ਢਾਂਚਾ, ਉਸ ਦੀ ਰੂਪ ਰੇਖਾ ਬਣਾ ਦਿੰਦਾ ਹੈ। ਖਾਕਾ ਨਿਗਾਹੀ ਆਇਆ ਸੀ ਨਾ, ਉਰਦੂ 'ਚ ਸ਼ਬਦ ਜਿਹੜਾ ਆਇਆ ਸੀਗਾ। ਆ ਲਓ, ਆਹ ਗੱਲਾਂ ਹੋ ਗਈਆਂ ਆਪਣੀਆਂ ਰੇਖਾ ਚਿੱਤਰ ਬਾਰੇ ਕਲੀਅਰ। ਰੇਖਾ ਚਿੱਤਰ ਦੇ ਲੱਛਣ ਜਾਂ ਵਿਸ਼ੇਸ਼ਤਾਵਾਂ ਕੀ ਹੈ? ਉਪਰੋਕਤ ਪਰਿਭਾਸ਼ਾਵਾਂ ਦੇ ਆਧਾਰ ਤੇ ਹੀ ਹੁੰਦੀਆਂ ਬਾਈ। ਮੰਨ ਲਓ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਣੀ ਹੋਵੇ, ਪਹਿਲਾਂ ਉਹਦੀ ਪਰਿਭਾਸ਼ਾ ਜੇ ਆਪਾਂ ਨੂੰ ਪਤਾ ਤੇ ਪਰਿਭਾਸ਼ਾ ਦੇ ਆਧਾਰ ਤੇ ਹੀ ਅੱਗੇ ਉਹਦੇ ਲੱਛਣ, ਵਿਸ਼ੇਸ਼ਤਾਵਾਂ। ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਹਿੰਦੇ ਆ ਪੰਜਾਬੀ ਵਿੱਚ। ਪਹਿਲਾਂ ਤਾਂ ਇਹ ਧਿਆਨ ਰੱਖਿਆ ਕਰੋ ਮੋਟੀਆਂ-ਮੋਟੀਆਂ ਗੱਲਾਂ ਦਾ। ਹਾਂ, ਇਹ 'ਚ ਕੀ ਹੈ? ਸਭ ਤੋਂ ਪਹਿਲਾਂ ਕੀ ਹੈ? ਰੇਖਾ ਚਿੱਤਰ ਇੱਕ ਸਧਾਰਨ ਸਾਹਿਤ ਰੂਪ ਨਹੀਂ ਹੈ। ਧਿਆਨ ਰੱਖਣਾ ਵੀ ਆਮ ਨਹੀਂਗਾ ਕੁਛ, ਇਹ ਕੀ ਹੈ? ਥੋੜਾ ਸਧਾਰਨ ਸਾਹਿਤ ਰੂਪ ਨਹੀਂ ਹੈ। ਇਹਦਾ ਮਤਲਬ ਕੀ ਹੈ ਕਿ ਇਹ ਵਿਸ਼ੇਸ਼ ਹੈ, ਠੀਕ ਹੈ। ਦੂਸਰਾ, ਸਗੋਂ ਵਿਸ਼ੇਸ਼ ਸੀਮਾ ਅਧੀਨ ਸ਼ਬਦਾਂ ਨਾਲ ਕਿਸੇ ਸ਼ਖਸੀਅਤ ਦਾ ਚਿੱਤਰ ਉਲੀਕਦਾ ਹੈ। ਸ਼ਬਦਾਂ ਦੀ ਸਹਾਇਤਾ ਨਾਲ ਰੇਖਾ ਚਿੱਤਰ ਵਿੱਚ, ਅਧੀਨ ਨਹੀਂ ਹੋਏ, ਅਧੀਨ ਨੂੰ ਗੋਲ ਨਹੀਂ ਕਰਨਾ, ਸ਼ਬਦਾਂ ਦੀ ਸਹਾਇਤਾ ਨਾਲ, ਸ਼ਬਦਾਂ ਦੀ ਸਹਾਇਤਾ ਨਾਲ ਕਿਸੇ ਸ਼ਖਸੀਅਤ ਦਾ ਚਿੱਤਰ, ਮਤਲਬ ਉਸ ਦਾ ਕਰੈਕਟਰ, ਉਸ ਦਾ ਚਰਿੱਤਰ ਦੱਸਣਾ, ਇਹ ਸ਼ਬਦਾਂ ਦੀ ਸਹਾਇਤਾ ਨਾਲ ਰੇਖਾ ਚਿੱਤਰ ਦੇ ਵਿੱਚ। ਇਸ ਕਰਕੇ ਰੇਖਾ ਚਿੱਤਰ ਸਧਾਰਨ ਸਾਹਿਤ ਰੂਪ ਨਾ ਹੋ ਕੇ, ਨਾ ਰਹਿ ਕੇ ਵਿਸ਼ੇਸ਼ ਸਾਹਿਤ ਰੂਪ ਬਣ ਜਾਂਦਾ ਹੈ। ਦੂਸਰੀ ਗੱਲ ਸੁਣੋ ਕੀ ਹੈ। ਕਹਿੰਦਾ ਜੀ, ਰੇਖਾ ਚਿੱਤਰ ਦਾ ਵਸਤੂ ਕਿਸੇ ਵਿਅਕਤੀ, ਘਟਨਾ ਜਾਂ ਵਾਤਾਵਰਣ ਵਿੱਚੋਂ ਲਿਆ ਜਾ ਸਕਦਾ ਹੈ। ਰੇਖਾ ਚਿੱਤਰ ਦਾ ਵਸਤੂ ਮਤਲਬ ਵਿਸ਼ਾ। ਵਿਸ਼ਾ ਵਸਤੂ ਆਪਾਂ ਇਕੱਠੇ ਪੜ੍ਹਦੇ ਆ ਨਾ। ਵਿਸ਼ਾ ਵਸਤੂ ਮਤਲਬ ਕੀ ਹੈ? ਰੇਖਾ ਚਿੱਤਰ ਦੇ ਵਿੱਚ ਜੋ ਸਬਜੈਕਟ, ਜਿਸ ਗੱਲ ਨੂੰ ਲੈ ਕੇ ਲਿਖਿਆ ਗਿਆ ਹੈ, ਉਹ ਜਿਹੜੀ ਗੱਲ ਹੈ ਉਹ ਕਿਸੇ ਵਿਅਕਤੀ ਦੇ ਨਾਲ ਸੰਬੰਧਿਤ ਹੋ ਸਕਦੀ ਹੈ, ਕਿਸੇ ਘਟਨਾ ਦੇ ਨਾਲ ਸੰਬੰਧਿਤ ਹੋ ਸਕਦੀ ਹੈ ਜਾਂ ਕਿਸੇ ਤਰ੍ਹਾਂ ਦੇ ਵਾਤਾਵਰਣ ਨਾਲ ਸੰਬੰਧਿਤ ਹੋ ਸਕਦੀ ਹੈ। ਤੀਸਰੀ ਗੱਲ, ਰੇਖਾ ਚਿੱਤਰਕਾਰ ਘਟਨਾਵਾਂ ਰਾਹੀਂ ਹੀ ਵਸਤੂ ਦੀ ਉਸਾਰੀ ਕਰਦਾ ਹੈ। ਗੱਲ ਚੇਤੇ ਰੱਖਣੀ ਹੈ, ਰੇਖਾ ਚਿੱਤਰਕਾਰ ਘਟਨਾਵਾਂ ਦੁਆਰਾ ਵਸਤੂ ਦੀ ਉਸਾਰੀ ਕਰਦਾ ਬਈ। ਉਸਾਰੀ ਵਸਤੂ ਦੀ ਕਰਨੀ ਹੈ, ਉਸਾਰੀ ਮਤਲਬ ਨਿਰਮਾਣ ਹੁੰਦਾ ਬੇਟਾ ਜੀ, ਠੀਕ ਹੈ, ਉਸਾਰੀ ਮਤਲਬ ਨਿਰਮਾਣ। ਹਾਂ, ਹੁਣ ਸੁਣੋ ਗੱਲ, ਰੇਖਾ ਚਿੱਤਰਕਾਰ ਘਟਨਾਵਾਂ ਰਾਹੀਂ ਵਸਤੂ ਦੀ ਉਸਾਰੀ ਕਰਦਾ। ਬਹੁਤ ਇੰਪੋਰਟੈਂਟ ਪ੍ਰਸ਼ਨ ਬਣਦਾ ਇੱਥੇ। ਘਟਨਾਵਾਂ ਦੁਆਰਾ ਬਈ, ਘਟਨਾਵਾਂ, ਬਸ ਉਹ ਘਟਨਾਵਾਂ ਹੋਈਆਂ ਵੀਆਂ, ਉਹਦੀਆਂ ਯਾਦਾਂ ਦੇ ਵਿੱਚ ਹੈ ਰੇਖਾ ਚਿੱਤਰਕਾਰ ਦੇ, ਕਿਸੇ ਅਹਿਮ ਸ਼ਖਸੀਅਤ ਨੂੰ ਮਿਲਿਆ ਹੈ ਉਹ, ਤੇ ਉਸ ਦੀਆਂ ਬਸ ਉਹ ਘਟਨਾਵਾਂ ਦੁਆਰਾ ਉਹ ਵਸਤੂ ਦੀ ਉਸਾਰੀ ਕਰਦਾ।
ਰੇਖਾ ਚਿੱਤਰਕਾਰ ਦੀ ਸਫਲਤਾ ਜਿਹੜੀ ਉਹ ਕਿਹਦੇ ਤੇ ਨਿਰਭਰ ਕਰਦੀ ਹੈ? ਸ਼ਬਦਾਂ ਦੀ ਸੁਯੋਗ ਵਰਤੋਂ। ਇੱਕ ਸਫਲ ਰੇਖਾ ਚਿੱਤਰਕਾਰ ਸਫਲਾ ਸ਼ਬਦਾਂ ਦੀ ਸੁਯੋਗ ਵਰਤੋਂ ਕਰੇਗਾ ਤੇ ਆਪਣੀ ਅਨੁਭਵ ਸ਼ਕਤੀ, ਦੋ ਚੀਜ਼ਾਂ ਦੀ ਵਰਤੋਂ ਕਰੇਗਾ। ਉਹਦੇ ਨਾਲ ਉਸ ਦੀ ਸਫਲ ਹੈ ਕਿ ਅਸਫਲ ਹੈ, ਉਹ ਚੀਜ਼ਾਂ ਇਹਦਾ ਇਸੇ ਦੇ ਆਧਾਰ ਤੇ ਨਿਰਧਾਰਨ ਹੋਊਗਾ, ਸ਼ਬਦਾਂ ਦੀ ਵਰਤੋਂ ਤੇ ਅਨੁਭਵ ਸ਼ਕਤੀ। ਰੇਖਾ ਚਿੱਤਰਕਾਰ ਬਿੰਬਾਂ, ਪ੍ਰਤੀਕਾਂ, ਅਲੰਕਾਰਾਂ, ਸ਼ਬਦ ਚਿੱਤਰਾਂ, ਸ਼ਬਦ ਉਕਤੀਆਂ, ਰੂਪਕਾਂ, ਢੁਕਵੀਆਂ ਉਪਮਾਵਾਂ ਸਾਹਿਤ ਚਰਿੱਤਰ ਉਘਾੜਦਾ ਹੈ। ਠੀਕ ਹੈ, ਗੱਲ ਵਧੀਆ ਸਹੀ ਹੈ। ਉਦੇਸ਼ ਕੀ ਹੈ ਰੇਖਾ ਚਿੱਤਰ ਨੂੰ ਲਿਖਣ ਦਾ? ਮਨੋਰਥ ਜਿਹਨੂੰ ਆਪਾਂ ਕਹਿ ਦਿੰਦੇ ਆ, ਪ੍ਰਯੋਜਨ ਵੀ ਕਿਹਾ ਜਾਂਦਾ ਹੈ ਨਾ। ਉਦੇਸ਼ ਦੇ ਕਈ ਨਾਮ ਹੁੰਦੇ ਆ। ਮਨੋਰਥ ਕੀ ਹੈ ਇਸ ਚੀਜ਼ ਦਾ, ਹਨਾ? ਪ੍ਰਯੋਜਨ ਵੀ ਕੀ ਹੈ? ਪ੍ਰਯੋਜਨ ਵੀ ਸ਼ਬਦ ਹੈ ਜਿਹੜਾ, ਉਦੇਸ਼ ਹੀ ਮਤਲਬ ਹੁੰਦਾ ਉਹਦਾ ਪ੍ਰਯੋਜਨ। ਰੇਖਾ ਚਿੱਤਰ ਦਾ ਮਨੋਰਥ ਕੀ ਹੈ? ਮਨੁੱਖੀ ਸ਼ਖਸੀਅਤ ਦੀ ਉਸਾਰੀ ਵਿੱਚ ਉਪਯੋਗੀ ਯੋਗਦਾਨ ਪਾਉਣਾ ਹੈ। ਮਨੁੱਖ ਸਮਾਜ ਵਿੱਚ ਵਿਚਰਦਾ ਕੁਝ ਨਾ ਕੁਝ ਗ੍ਰਹਿਣ ਕਰਦਾ। ਹਰੇਕ ਇਨਸਾਨ ਦਾ ਜੀਵਨ ਅਨੁਭਵ ਸਾਡੇ ਲਈ ਨਵਾਂ ਆਦਰਸ਼ ਲੈ ਕੇ ਆਉਂਦਾ। ਬਸ ਰੇਖਾ ਚਿੱਤਰ ਦੱਸਦਾ ਵੀ ਪੇਸ਼ ਕੀਤੇ ਜਾ ਰਿਹਾ ਜਾਂ ਜੋ ਇਸ ਰੇਖਾ ਚਿੱਤਰ ਦੇ ਵਿੱਚ ਪੇਸ਼ ਕੀਤਾ ਗਿਆ ਪਾਤਰ ਹੈ, ਉਹਦਾ ਘਟਨਾ, ਉਸ ਦਾ ਜੀਵਨ ਕਿਹੋ ਜਿਹਾ ਸੀ, ਉਸ ਦਾ ਜੀਵਨ ਸੰਘਰਸ਼ ਕਿਵੇਂ ਦਾ ਸੀ, ਹਾਂ, ਕਿਸ ਤਰ੍ਹਾਂ ਜ਼ਿੰਦਗੀ ਵਿਚਲੀ ਜਿੰਦਾ ਦਿਲੀ ਮਨੁੱਖ ਨੂੰ ਮਾਨਸਿਕ ਪੱਖੋਂ ਤਾਕਤਵਰ ਬਣਾਉਂਦੀ ਹੈ। ਜਿੰਦਾ ਦਿਲ ਇਨਸਾਨ ਹੈ ਨਾ, ਉਸੇ ਤੇ ਹੀ ਰੇਖਾ ਚਿੱਤਰ ਲਿਖਿਆ ਜਾਂਦਾ ਹੈ। ਮਰਿਆ ਤੇ ਕੋਈ ਨਹੀਂ ਲਿਖਦਾ। ਮਤਲਬ ਕੀ ਹੈ? ਜਿਹੜਾ ਮਰੇ ਦਿਲ ਵਾਲਾ ਹੋਵੇ। ਰੇਖਾ ਚਿੱਤਰ ਦਾ ਪ੍ਰਕਾਰਜ ਉਹਨਾਂ ਰਹੱਸਾਂ ਅਤੇ ਅੰਦਰੂਨੀ ਪੱਖਾਂ ਦੀ ਖੋਜ ਕਰਕੇ ਪਾਠਕ ਤੱਕ ਪਹੁੰਚਾਉਣਾ ਹੈ। ਇਹ ਮੁੱਖ ਕਾਰਜ ਹੈ ਇਸ ਦਾ, ਜਿਨ੍ਹਾਂ ਨੇ ਪਾਤਰ ਸ਼ਖਸੀਅਤ ਨੂੰ ਨਿਖਾਰਨ ਵਿੱਚ ਅਹਿਮ ਯੋਗਦਾਨ ਪਾਇਆ। ਰੇਖਾ ਚਿੱਤਰ ਦਾ ਹੋਰ ਵੀ ਉਦੇਸ਼ ਬਣਦਾ, ਪਾਠਕਾਂ ਦੀ ਜਾਣਕਾਰੀ ਵਿੱਚ ਵੀ ਵਾਧਾ ਹੁੰਦਾ ਹੈ। ਇੱਕ ਰੇਖਾ ਚਿੱਤਰਕਾਰ ਆਪਣੀ ਸਿਰਜਣਾਤਮਕ ਸ਼ਖਸੀਅਤ ਦੁਆਰਾ ਜਿਹੜੇ ਮਨੁੱਖ ਦਾ ਚਰਿੱਤਰ ਉਘਾੜ ਰਿਹਾ ਹੁੰਦਾ, ਜਿਸ ਦੀ ਸ਼ਖਸੀਅਤ ਬਾਰੇ ਦੱਸ ਰਿਹਾ ਹੁੰਦਾ, ਉਹਦੇ ਨਾਲ ਨਵਾਂ ਗਿਆਨ ਵੀ ਤਾਂ ਮਿਲਦਾ, ਪਾਠਕ ਨੂੰ ਆਨੰਦ ਵੀ ਮਿਲਦਾ ਹੈ। ਆਨੰਦ ਦੇਣਾ ਵੀ ਰੇਖਾ ਚਿੱਤਰ ਦਾ ਪ੍ਰਯੋਜਨ ਸਵੀਕਾਰ ਕੀਤਾ ਜਾਂਦਾ। ਕਾਮਨ ਕਾਮਨ ਚੀਜ਼ਾਂ ਲਿਖੀਆਂ, ਠੀਕ ਹੈ। ਹਾਸ ਰਸੀ ਘਟਨਾਵਾਂ ਹੁੰਦੀਆਂ, ਕਲਪਨਾ ਉਡਾਰੀਆਂ, ਨੈਤਿਕ ਮੁੱਲਾਂ ਤੇ ਸੁਹਜਾਤਮਕ ਚਿੱਤਰਨ ਵਿੱਚ ਆਨੰਦ ਨੂੰ ਸਿਖਰ ਤੇ ਪਹੁੰਚਾਇਆ ਜਾਂਦਾ ਹੈ। ਲਓ ਜੀ, ਗੱਲ ਹੋ ਗਈ ਕਲੀਅਰ ਆਪਣੀ ਸਾਰੀ, ਹੈ ਨਾ? ਰੇਖਾ ਚਿੱਤਰ ਆਪਣਾ ਜਿਹੜਾ ਸੀਗਾ, ਇਹ ਲਾਸਟ ਟੌਪਿਕ ਸੀ। ਜੇ ਤੁਸੀਂ ਮਾੜਾ ਜਿਹਾ ਹੋਰ ਦੇਖਣਾ ਹੋਵੇ ਨਾ, ਤੇ ਰੇਖਾ ਚਿੱਤਰ ਦਾ ਇਤਿਹਾਸ ਦਿੱਤਾ ਹੈ ਕਿ ਆਪਣੀ 12ਵੀਂ ਵਾਲੀ ਬੁੱਕ ਦੇ ਵਿੱਚ ਰੇਖਾ ਚਿੱਤਰ ਦੇ ਇਤਿਹਾਸ ਬਾਰੇ। ਇਹਦਾ ਮਤਲਬ ਕੀ ਹੈ? ਪੰਜਾਬੀ ਵਾਰਤਕ ਦੇ ਇਤਿਹਾਸ ਦਿੱਤਾ ਹੋਣਾ 251 ਨੰਬਰ ਪੇਜ ਤੋਂ ਬਾਅਦ। ਹੁਣ ਇਹ ਨਾ ਤੁਸੀਂ ਇੱਕ ਧਿਆਨ ਰੱਖਣਾ, ਜਿਹੜੇ ਸਾਡੇ ਵਿਦਿਆਰਥੀ ਹੈ ਨਾ ਆਪਣੇ ਕੀ ਨਾਂ ਲੈਂਦੇ ਆ, ਗ੍ਰੇਡ ਥਰਡ ਵਾਲੇ, ਉਹਨਾਂ ਨੇ ਨਹੀਂ ਰੇਖਾ ਚਿੱਤਰ ਦਾ ਕੋਈ ਇਤਿਹਾਸ ਪੜ੍ਹਨਾ ਹੈਗਾ। ਉਹ ਮੈਂ ਦੱਸ ਚੁੱਕਿਆ ਹਾਂ, ਉਹ ਕਿਤੇ ਰੇਖਾ ਚਿੱਤਰ ਦਾ ਇਤਿਹਾਸ ਪੜ੍ਹਨ ਲੱਗ ਜਾਣ। ਇਹ ਤੁਸੀਂ ਵੈਸੇ ਹੀ ਜਿਵੇਂ ਮੰਨ ਲਓ ਆਵੇ ਸਵੈ ਜੀਵਨੀਆਂ ਦਿੱਤੀਆਂ ਹੋਈਆਂ ਹੈ ਨਾ 12ਵੀਂ ਵਾਲੀ ਬੁੱਕ ਦੇ ਵਿੱਚੋਂ ਨਾ ਚੀਜ਼ਾਂ ਦੇਖਣੀਆਂ, ਸੈਕਿੰਡ ਗ੍ਰੇਡ ਅਤੇ ਫਸਟ ਗ੍ਰੇਡ ਵਾਲੇ ਜਿਹੜੇ ਵਿਦਿਆਰਥੀ ਹੈ, ਇਹਨਾਂ ਦੀ ਮੈਂ ਗੱਲ ਕਰ ਰਿਹਾ। ਆਹ ਦੇਖੋ, ਰੇਖਾ ਚਿੱਤਰ ਦੀ ਗੱਲ ਦਿੱਤੀ ਹੋਈ ਹੈ। ਆਧੁਨਿਕ ਵਾਰਤਕ ਦੇ ਜੀਵਨੀ ਪਰਕ ਰੂਪਾਂ ਵਿੱਚ, ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਜੀਵਨੀ ਦਾ ਹੀ ਇੱਕ ਰੂਪ ਹੈ ਇਹ। ਆ ਦੇਖੋ, ਗੱਲ ਇੱਥੇ ਆਉਂਦੀ ਦੁਬਾਰੇ ਫੇਰ ਇੱਥੇ ਆ, ਥੋੜ੍ਹਾ ਜਿਹਾ ਪੜ੍ਹਨ ਵਾਲਾ ਆਪਣੇ ਇਹਨਾਂ ਦੇ ਜਿਹੜੇ ਆ ਸਾਡੇ ਰੀਟ ਵਾਲੇ, ਥੋੜ੍ਹਾ ਜਿਹਾ ਵੀ ਗੱਲ ਨੂੰ ਸਮਝ ਲਓ ਉੱਪਰ ਵਾਲੇ ਪੈਰੇ ਨੂੰ। ਬਾਕੀ 'ਚ ਤਾਂ ਰੇਖਾ ਚਿੱਤਰ ਦਾ ਇਤਿਹਾਸ ਹੈ, ਉਹ ਨਹੀਂ ਪੜ੍ਹਨਾਗਾ ਤੁਸੀਂ ਰੇਖਾ ਚਿੱਤਰ ਦੇ ਬਾਰੇ। ਰੇਖਾ ਚਿੱਤਰ ਦੇ ਤੁਹਾਨੂੰ ਤਾਂ ਉਹਦੇ ਮਤਲਬ ਕੀ ਆ, ਪਰਿਭਾਸ਼ਾ ਤੇ ਤੱਤਾਂ ਬਾਰੇ ਪਤਾ ਹੋਣਾ ਚਾਹੀਦਾ, ਵਿਸ਼ੇਸ਼ਤਾਵਾਂ ਬਾਰੇ। ਆਧੁਨਿਕ ਪੰਜਾਬੀ ਵਾਰਤਕ ਦੇ ਜੀਵਨੀ ਪਰਕ ਰੂਪਾਂ ਵਿੱਚ ਰੇਖਾ ਚਿੱਤਰ ਮਨ ਭਾਉਂਦਾ ਹੈ, ਹਨਾ। ਇਸ ਸਾਹਿਤ ਰੂਪ ਵਿੱਚ ਕਿਸੇ ਵਿਅਕਤੀ ਦੀ ਸ਼ਖਸੀਅਤ ਸ਼ਬਦਾਂ ਰਾਹੀਂ ਉਸਾਰੀ ਜਾਂਦੀ। ਗੱਲਾਂ ਉਹੀ ਹੈ, ਥੋੜ੍ਹੀਆਂ ਜਿਹੀਆਂ ਹੋਰ ਦੇ ਰੱਖੀਆਂ। ਇਸ ਸਾਹਿਤਕ ਕਾਰਜ ਲਈ ਵਾਰਤਕ ਸ਼ੈਲੀ ਦੇ ਅਭਿਆਸ ਦੀ ਜ਼ਰੂਰਤ ਹੈ, ਕਿਉਂਕਿ ਵਾਰਤਕ ਰੂਪ ਵਿੱਚ ਲਿਖਿਆ ਜਾਂਦਾ ਨਾ ਇਹ। ਸਾਹਿਤਕ ਗੋਂਦ ਰਾਹੀਂ ਕਿਸੇ ਪਾਤਰ ਦੀ ਸ਼ਖਸੀਅਤ ਨੂੰ ਉਘਾੜਿਆ ਜਾਂਦਾ ਹੈ। ਰੇਖਾ ਚਿੱਤਰ ਵਿੱਚ ਸਿਰਜਣਾ, ਆਲੋਚਨਾ, ਵਾਸਤਵਿਕਤਾ, ਕਲਪਨਾ ਦਾ ਸੁਮੇਲ ਹੁੰਦਾ। ਨਿਰੀ ਸਿਫਤ ਨਹੀਂ ਕੀਤੀ ਹੁੰਦੀ ਸ਼ਖਸੀਅਤ ਦੀ, ਉਸ ਦੀਆਂ ਕਮੀਆਂ, ਗੁਣ ਸਾਰੇ ਦੱਸੇ ਹੁੰਦੇ ਆ। ਵਿਅੰਗ ਦੀ ਵਰਤੋਂ ਵੀ ਕੀਤੀ ਜਾਂਦੀ ਆ। ਅਸਲ 'ਚ ਇਸ ਸਾਹਿਤ ਵਿਧਾ ਵਿੱਚ ਕਿਸੇ ਵਿਸ਼ੇਸ਼ ਵਿਅਕਤੀ ਦੀ ਅੰਦਰੂਨੀ ਸੁੰਦਰਤਾ ਨੂੰ ਉਘਾੜਨ ਦਾ ਯਤਨ ਕੀਤਾ ਜਾਂਦਾ ਹੈ। ਆਹ ਗੱਲ ਬਹੁਤ ਇੰਪੋਰਟੈਂਟ ਹੈ। ਰੇਖਾ ਚਿੱਤਰ ਦਾ ਮੁੱਢ ਪ੍ਰਿੰਸੀਪਲ ਤੇਜਾ ਸਿੰਘ ਦੇ ਕੁਝ ਨਿਬੰਧਾਂ ਤੋਂ, ਜਿਵੇਂ ਹੈ ਨਾ, ਜਿਵੇਂ ਆ ਗੰਗਾ ਦੀਨ ਹੈ ਜਿਹੜਾ ਨਿਬੰਧ 10ਵੀਂ ਚ ਦੇ ਰੱਖਿਆ, ਇੱਕ ਤਰ੍ਹਾਂ ਦਾ ਰੇਖਾ ਚਿੱਤਰ ਹੈ। ਥੋੜ੍ਹਾ ਜਿਹਾ ਧਿਆਨ 'ਚ ਰੱਖਣੀ ਹੈ ਗੱਲ ਤੁਸੀਂ। ਆਹ ਦੇਖ ਲਓ ਲਿਖੀ ਹੋਈ ਹੈ, ਇਹ ਰਿਲੇਟ ਹੋ ਗਈ ਹੈ ਨਾ ਤੁਹਾਡੇ ਇਹਦੇ ਨਾਲ, ਗੱਲ ਯਾਦ ਰੱਖਣੀ ਹੈ ਤੁਸੀਂ ਇਹ। ਬਾਕੀ ਕੋਈ ਦਿੱਤੇ ਆ ਵੀ ਦੇਖ ਲਿਓ ਤੁਸੀਂ ਆਪਣੇ ਹਿਸਾਬ ਨਾਲ, ਬਾਹਲੇ ਨਹੀਂ ਯਾਦ ਕਰਨ ਦੀ ਲੋੜ ਹੁੰਦੀ, ਠੀਕ ਠੀਕ ਜੇ ਵੀ ਜੇ ਮੰਨ ਲਓ ਕਿਸੇ ਨੇ ਕਿਸੇ ਦਾ ਰੇਖਾ ਚਿੱਤਰ ਵਿਸ਼ੇਸ਼ ਬੰਦੇ ਦਾ ਜਿਵੇਂ ਖਿੱਚਿਆ, ਤਾਂ ਉਹ ਤੁਸੀਂ ਥੋੜ੍ਹਾ ਜਿਹਾ ਦੇਖ ਲਿਓ। ਮੈਂ ਦੇਖਦਾ ਥੋੜ੍ਹਾ ਜਿਹਾ, ਹਾਂ, ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ। ਹਾਂ, ਸਰਵਣ ਸਿੰਘ ਦਾ, ਹਾਂ, ਨਹੀਂ, ਇਹ ਨਹੀਂ। ਆ ਜਿਵੇਂ ਅੰਮ੍ਰਿਤਾ ਪ੍ਰੀਤਮ ਨੇ ਨਾ ਰੇਖਾ ਚਿੱਤਰ ਸੰਗ੍ਰਹਿ ਕਿਰਮਚੀ ਲਕੀਰਾਂ ਇਹ ਜਿਹੜਾ ਛਾਪਿਆ ਸੀ, ਤੇ ਇਹਦੇ ਵਿੱਚ ਆ ਦੇਖ, ਰੇਖਾ ਚਿੱਤਰ ਵਿੱਚ ਸ਼ੋਭਾ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਕਰਤਾਰ ਸਿੰਘ ਦੁੱਗਲ, ਬਲਵੰਤ ਗਾਰਗੀ, ਖੁਸ਼ਵੰਤ ਸਿੰਘ, ਸ਼ਿਵ ਕੁਮਾਰ ਦੇ ਰੇਖਾ ਚਿੱਤਰ, ਕਿਉਂਕਿ ਇਹਨਾਂ ਦੇ ਨਾਲ ਮੁਲਾਕਾਤਾਂ ਹੋਈਆਂ ਸੀ ਅੰਮ੍ਰਿਤਾ ਪ੍ਰੀਤਮ ਦੀਆਂ ਤੇ ਇਹਨੇ ਉਹਨਾਂ ਦੇ ਸ਼ਖਸੀਅਤ ਨੂੰ ਉਘਾੜਿਆ ਹੈ ਨਾ। ਹਾਂ, ਫਿਰ ਥੋੜ੍ਹਾ ਜਿਹਾ ਦੇਖ ਲਿਓ ਤੁਸੀਂ। ਠੀਕ ਹੈ, ਕਲੀਅਰ ਹੈ, ਕੁਛ ਨਹੀਂ ਹੈ ਇਹਦੇ ਵਿੱਚ ਬਸ। ਹਾਂ, ਓਕੇ ਹੈ ਜੀ, ਰੇਖਾ ਚਿੱਤਰ ਵਾਲੀ ਕਲਾਸ ਵੀ ਆਪਣੀ ਕਲੀਅਰ ਹੈ ਜੀ। ਸੋ ਜਲਦੀ ਮਿਲਦੇ ਆ ਨਵੀਂ ਕਲਾਸ ਲੈ ਕੇ। ਸਤਿ ਸ੍ਰੀ ਅਕਾਲ, ਰੱਬ ਰਾਖਾ।